Karva Chauth ਹੋਣ ਕਰਕੇ ਸਵੇਰੇ 4 ਵਜੇ ਮੈਡਮ ਤਿਆਰ ਹੋ ਗਈ ਤੇ ਬਾਈ ਜੀ ਮੈਨੂੰ ਵੀ ਉਠਾ ਲਿਆ। ਕਹਿੰਦੀ ਰੱਬ ਦੇ ਬੰਦਿਆ, ਉੱਠ ਕੇ ਨਹਾ ਧੋ ਕੇ ਤਿਆਰ ਹੋ ਜਾ, ਅੱਜ ਪੂਰਾ ਦਿਨ ਤੁਸੀਂ ਮੇਰੇ ਨਾਲ ਹੀ ਹੋ ਤੇ ਮੇਰੀ ਓ ਮੰਨਣੀ ਆ। ਮੈਂ ਕਿਹਾ ਕੋਈ ਚੱਕਰ ਨਹੀਂ ਜੀ, ਤੁਹਾਡਾ ਕਹਿਣਾ ਆਪਾਂ ਕਿੱਦਾਂ ਟਾਲ ਸਕਦੇ ਆ। ਰੈਡੀ ਹੋ ਗਿਆ ਨਹਾ ਧੋ ਕੇ ਤੇ ਹੁਣ ਇਹਨੇ ਖਾਣੀ ਆ ਸਰਗੀ। ਸਰਗੀ ਖਾਣੀ ਆ ਹੈਂ?
ਬਣਾ ਲਈ ਐ ਮੈਂ। ਮੇਰਾ ਬਾਹੂ ਵੀ ਅੱਜ ਸਵੇਰੇ ਸਵੇਰੇ ਰੈਡੀ ਹੋ ਗਿਆ।
ਕਰਦੀ ਆ। ਅੱਜ ਸਵੇਰੇ ਸਵੇਰੇ ਮੈਨੂੰ ਵੀ ਨਵਾਤਾ ਇਹਨੇ 5 ਵਜੇ ਹੀ। ਭਰਾਵਾ ਨਹਾ ਧੋ।
ਤੁਸੀਂ ਆਪੇ ਉੱਠ ਗਏ ਫਿਰ।
ਮੈਂ ਕਿਹਾ ਚੱਲ ਮੇਰੀ ਜਨਾਨੀ ਦਾ ਵਰਤ ਆ ਭਾਈ।
ਦੇਖੋ ਗਾਇਸ, ਮੇਰੀ ਮਹਿੰਦੀ ਕਿੱਦਾਂ ਦੀ ਚੜੀ।
ਬਹੁਤ ਸੋਹਣੀ ਚੜੀ ਆ। ਮੁੜ ਕੇ ਮਾਤਾ ਜੀ ਨੇ ਦਿੱਤੀ ਆਪਣੀ ਨੂੰਹ ਨੂੰ ਸਰਗੀ, ਕਹਿੰਦੇ ਪੁੱਤ ਰੱਜ ਮਾਰ ਕੇ ਖਾ ਲਾ ਤਾਂ ਕਿ ਤੈਨੂੰ ਪੂਰਾ ਦਿਨ ਭੁੱਖ ਨਾ ਲੱਗੇ।
ਤੇਰਾ ਦਿਲ ਕਰੇ ਆਹ ਪਾ ਲਈ, ਤੇਰਾ ਦਿਲ ਕਰੇ ਐ ਪਾ ਲਈ, ਜਿਹੜਾ ਮਰਜ਼ੀ ਪਾ ਲਈ, ਠੀਕ ਹੈ।
ਠੀਕ।
ਮਹਾਰਾਜ ਸਦਾ ਸੁਹਾਗਣਾ ਸੱਚੇ ਪਾਤਸ਼ਾਹ।
ਮੇਕਅਪ ਦਾ ਸਮਾਨ ਵੇਖ ਕੇ ਸਰਗੀ ਸੁਰਗੀ ਵਿੱਚ ਹੀ ਛੱਡਤੀ, ਕਹਿੰਦੀ ਪਹਿਲਾਂ ਮੈਂ ਸਾਰਾ ਸਮਾਨ ਵੇਖੂੰਗੀ ਫੇਰ ਸਰਗੀ ਖਾਊਂ।
ਚਲੋ ਗਾਇਸ, ਮੈਂ ਦਿਖਾਵਾਂ ਮੈਨੂੰ ਕੀ ਕੀ ਮਿਲਿਆ।
ਦੇਖ ਲੈ, ਠੀਕ ਹੈ ਸਮਾਨ? ਇਹ ਨਾਲ ਗਲੋਜ ਆ, ਨਾਲੇ ਛੱਲਾ ਆ।
ਮੈਂ ਆਪਣੀ ਸ਼ਾਪਿੰਗ ਆਪ ਨਹੀਂ ਕਰਦੀ, ਮੰਮਾ ਹੀ ਲੈ ਕੇ ਦਿੰਦੇ ਆ ਸ਼ੁਰੂ ਤੋਂ।
ਜਨਾਨੀਆਂ ਨੂੰ ਮੈਂ ਵੇਖਿਆ ਬਈ ਮੇਕਅਪ ਦਾ ਹੀ ਜ਼ਿਆਦਾ ਹੁੰਦਾ ਵਾ, ਇੰਨਾ ਸਮਾਨ ਇਹਨਾਂ ਨੂੰ ਡੇਲੀ ਦੇ ਦਿਓ, ਇਹ ਰੋਜ਼ ਭੁੱਖੀਆਂ ਰਹਿ ਲੈਣਗੀਆਂ।
ਆਹ ਦੇਖੋ ਗਾਇਸ, ਬਿੰਦੀਆਂ ਨੇ, ਜੁਐਲਰੀ ਹੈ, ਫਾਊਂਡੇਸ਼ਨ ਹੈ, ਲਿਪਸਟਿਕਸ ਹੈ, ਲਾਈਨਰ ਵਗੈਰਾ ਹੈ, ਸਾਰਾ ਸਮਾਨ ਜੋ ਜੋ ਮੈਂ ਲਗਾਨੀ ਹੈ, ਸਾਰਾ ਸੋਹਣਾ ਹੈ।
ਕਮੀ ਤਾਂ ਨਹੀਂ ਹੈ ਕੋਈ?
ਮੈਂ ਕਿਹਾ ਮਾਤਾ ਸਾਰਾ ਕੁਝ ਨੂੰਹ ਨੂੰ ਲਿਆਤਾ, ਮੁੰਡੇ ਵਾਸਤੇ ਵੀ ਕੁਝ ਲੈ ਆਉਂਦੇ।
ਸਾਰੀ ਉਮਰ ਮੁੰਡੇ ਨੂੰ ਹੀ ਦਿੱਤਾ।
ਮੁੰਡੇ ਨੂੰ ਨਹੀਂ, ਸਾਰੀ ਉਮਰ ਮੁੰਡੇ ਦਾ ਨੂੰਹ ਬਸ ਦੇਖੋ ਕਿੰਨਾ ਕੁਝ ਲਿਆਂਦਾ ਮਾਤਾ ਨੇ, ਹੈਂ, ਦੋ ਦੋ ਸੂਟ, ਸੂਟ ਵੀ ਦੇਖੋ, ਦੋ ਦੋ ਸੂਟ ਲਿਆ ਕੇ ਦਿੱਤੇ ਆ ਮੁੰਡੇ ਵਾਸਤੇ। ਮੈਂ ਕਿਹਾ ਜਰਾਬਾਂ ਤੱਕ ਨਹੀਂ ਲਿਆਂਦੀਆਂ, ਨੂੰਹ ਸਾਰਾ ਕੁਝ ਨੂੰਹ ਨਹੀਂ ਦੇ ਛੱਡਿਆ।
ਤੁਸੀਂ
ਚੱਲ
ਜਰਾਬੀਆਂ ਤੇ ਲਿਆਂਦੀਆਂ।
ਸੜਦੇ ਕਿਉਂ ਆ? ਤੁਹਾਡੇ ਕਰਕੇ ਹੀ ਮੈਨੂੰ ਮਿਲਦਾ ਏ, ਕਿਉਂਕਿ ਤੁਹਾਡੀ ਵਾਈਫ ਆ ਨਾ ਮੈਂ।
ਅੱਛਾ, ਮੇਰੇ ਕਰਕੇ ਮਿਲਦਾ ਹੈ। ਚਲੋ ਕੋਈ ਨਹੀਂ, ਪਾ ਮਜੇ ਨਜ਼ਾਰੇ ਲੈ ਨਜ਼ਾਰੇ।
ਮੌਜਾਂ ਕਰੋ ਸੱਚੇ ਪਾਤਸ਼ਾਹ, ਮੌਜਾਂ ਮੌਜਾਂ।
ਮੌਜਾਂ ਹੀ ਕਰਦੇ ਆ, ਮੌਜ ਲੱਗ ਗਈ ਏ, ਕੋਈ ਕਮੀ ਵੀ ਨਾ ਰਹੀ ਏ, ਜਦੋਂ ਦੀ ਸਾਡੀ ਮਾਂ ਨੇ
ਮੁਝੇ ਮੌਜ ਲੱਗ ਗਈ ਹੈ,
ਬਾਂਹ ਫੜ ਲਈ ਏ। ਸਹੀ ਗੱਲ ਆ
ਹਾਂ।
ਸਹੀ ਗੱਲ ਆ।
ਇਹਨੇ ਸਰਗੀ ਸੁਰਗੀ ਖਾਧੀ ਤੇ ਮੁੜ ਕੇ ਮੈਂ ਤਾਂ ਭਰਾਵਾ ਫੇਰ ਸੋ ਗਿਆ ਸੀਗਾ। ਮੁੜ ਕੇ ਦੁਪਹਿਰੇ ਮੈਨੂੰ ਕਹਿੰਦੀ ਚਲੋ ਮੇਰੇ ਨਾਲ ਕੋਠੇ ਤੇ ਵੀਡੀਓ ਬਣਾਉਣੀ ਆ। ਵੀਡੀਓ ਬਣਾਉਂਦੇ ਬਣਾਉਂਦੇ ਬਾਈ ਜੀ ਆਪਾਂ ਨੂੰ ਸ਼ਾਮਾਂ ਪੈ ਜਾਂਦੀਆਂ ਤੇ ਇੰਨੀ ਨੂੰ ਮਾਤਾ ਦੀ ਥੱਲੋਂ ਆਵਾਜ਼ ਪੈ ਜਾਂਦੀ ਆ। ਮਾਤਾ ਕਹਿੰਦੇ ਕਿਹੜੇ ਵੇਲੇ ਤੂੰ ਤਿਆਰ ਹੋਣਾ ਤੇ ਕਿਹੜੇ ਵੇਲੇ ਜਾਣਾ ਕਥਾ ਸੁਣਨ, ਇੰਨਾ ਟਾਈਮ ਹੋ ਗਿਆ। ਸੱਸ ਦੀ ਆਵਾਜ਼ ਸੁਣਦੀਆਂ ਭਰਾਵਾ ਭੱਜੜਾਂ ਪੈ ਜਾਂਦੀਆਂ। ਮੁੜ ਕੇ ਫਟਾਫਟ ਤਿਆਰ ਹੋ ਕੇ ਤੇ ਬਾਈ ਜੀ ਨਿਕਲ ਪੈਂਦੀ ਆ ਕਥਾ ਸੁਣਨ।
ਚੱਲੀਏ ਕਥਾ ਸੁਣਨ। ਸੋਹਣਾ ਲੱਗਿਆ ਹੋਇਆ ਬਾਬੂ ਸੂਟ ਆ ਵੀ।
ਹਨਾ। ਚੁਆਇਸ ਕਿਹਦੀ ਆ ਫਿਰ?
ਸੋਹਣਾ ਲੱਗਿਆ।
ਉਹ ਆਪੇ ਹੀ ਸੋਹਣੀ ਏ, ਉਹ ਆਪੇ ਹੀ ਸੋਹਣੀ ਏ, ਚੀਜ਼ ਤੇ ਆਪੇ ਸੋਹਣੀ ਲੱਗਣੀ ਏ।
ਹੈਂ, ਆਪੇ ਸੋਹਣੀ।
ਮੰਮੀ ਨੇ ਚੀਜ਼ ਨੂੰ ਨਹੀਂ ਕਹਿਣਾ।
ਹਾਂ, ਮਾਤਾ ਕਹਿੰਦੀ ਨੂੰਹ ਸੋਹਣੀ ਹੈ ਮੇਰੀ ਤਾਂ ਚੀਜ਼ ਸੋਹਣੀ ਲੱਗੀ।
ਮੁੜ ਕੇ ਭਰਾਵਾ ਕਥਾ ਸੁਣਨ ਗਈ, ਕਿੰਨਾ ਟਾਈਮ ਲਾ ਆਈ ਇਹ, ਇਹੀ ਵੇਟ ਕਰੀ ਜਾਈਏ ਕਿ ਹੁਣ ਆਉਂਦੀ ਹੈ, ਹੁਣ ਕੁਝ ਖਾਵਾਂਗੇ।
ਕਥਾ ਸੁਣਨ ਗਈ, ਇੰਨਾ ਟਾਈਮ ਲਾਤਾ ਮੈਂ।
ਤੁਸੀਂ ਚਾਹ ਬਣਾਈ ਮੇਰੇ ਲਈ?
ਚਾਹ ਬਣਾਈ, ਮੈਂ ਬਣਾਉਣੀ ਹੈ ਚਾਹ। ਚੱਲ ਅਸੀਂ ਉਡੀਕਦੇ ਪਏ ਹਾਂ, ਮਾਤਾ ਉਦੋਂ ਦੀ ਬੈਠੀ ਉਡੀਕਣ ਲਈ ਆ ਕਿ ਨੂੰਹ ਮੇਰੀ ਆਵੇ ਤੇ ਚਾਹ ਚੂਹ ਬਣਾਵੇ ਕੁਛ।
ਅੱਛਾ।
ਮਾਤਾ ਨੇ ਫਰੂਟ ਕੱਟ ਕੇ ਦੇ ਦਿੱਤਾ ਸਾਨੂੰ, ਕਹਿੰਦੀ ਫਰੂਟ ਖਾ ਲਓ, ਬਾਕੀ ਚਾਹ ਨੂੰਹ ਆ ਕੇ ਬਣਾਊਗੀ।
ਸਾਰੀ ਦਿਹਾੜੀ ਮੈਂ ਕਹਿੰਦਾ ਮਾਤਾ ਦੇ ਪਤਾ ਨਹੀਂ ਕਿੰਨੇ ਵਾਰੀ ਪੈਰੀ ਹੱਥ ਲਾ ਛੱਡਦੀ ਇਹ।
ਤਾਂ ਹੀ ਤਾਂ ਚੰਗੀ ਆ ਨਾ ਮਾਤਾ, ਮੱਥਾ ਟੇਕਦੇ ਆ ਤੇ।
ਪੂਰੀ ਸਵੇਰੇ ਉੱਠ ਕੇ ਵੀ ਲਾਣਾ, ਸੌਣ ਲੱਗੇ ਵੀ ਲਾਣਾ, ਹੈ ਦੁਪਹਿਰੇ ਵੀ ਤਿੰਨ ਚਾਰ ਵਾਰੀ ਲਾ ਛੱਡਦੀ ਹੈ। ਪੂਰੇ ਦਿਨ ਚ ਪਤਾ ਨਹੀਂ ਕਿੰਨੇ ਕੁ ਵਾਰੀ ਮਾਤਾ ਦੇ ਪੈਰੀ ਹੱਥ ਲਾਉਂਦੀ ਹੈ।
ਇਹ ਸੀਸ ਹੀ ਮਿਲਦੀ ਆ।
ਹੈਂ।
ਫੇਰ ਤੈਨੂੰ ਕੀ ਹੁੰਦਾ?
ਪੂਰੀ ਦਿਹਾੜੀ ਭਰਾਵਾ ਮੱਥਾ ਹੀ ਟੇਕਦੀ ਰਹੂਗੀ ਸੱਸ ਨੂੰ।
ਇਹਨੂੰ ਪਤਾ ਨਹੀਂ ਕੀ ਹੁੰਦਾ ਹੈ, ਤੇ ਉਹ ਮੱਥਾ ਉਹ ਟੇਕਦੀ ਹੈ,
ਸਾਰੀ ਮੱਥਾ ਟੇਕਣਾ ਇੱਕ ਵਾਰੀ ਸਵੇਰੇ ਉੱਠ ਕੇ ਟੇਕ ਲਿਆ।
ਤੁਸੀਂ ਵੀ ਟੇਕਿਆ ਕਰੋ ਨਾ ਫਿਰ।
ਨਹੀਂ, ਸਵੇਰੇ ਇੱਕ ਵਾਰੀ ਉੱਠ ਕੇ ਟੇਕ ਲਿਆ ਮੱਥਾ, ਮੈਂ ਸਾਰੀ ਦਿਹਾੜੀ ਮੱਥਾ ਹੀ ਟੇਕੀ ਜਾਣਾ ਹੈ।
ਸੀਸ ਮੈਂ ਦਿੰਨੀ ਆ ਉਹਨੂੰ ਹੈ, ਤੈਨੂੰ ਕੀ?
ਸੌਣ ਲੱਗੇ ਵੀ ਮੱਥਾ, ਸਵੇਰੇ ਉੱਠ ਕੇ ਵੀ ਮੱਥਾ, ਦੁਪਹਿਰੇ ਵੀ ਮੱਥਾ, ਦੋ ਤਿੰਨ ਵਾਰੀ ਦਿਹਾੜੀ 'ਚ ਘੱਟੋ ਘੱਟ 10 ਵਾਰੀ ਮੱਥਾ ਟੇਕ ਦਿੰਦੀ ਆ।
ਜੇ ਉਹ ਟੇਕਦੀ ਆ ਨਾ ਤੇ ਉਹ ਮਿਲਦਾ ਵੀ ਉਹਨੂੰ ਹੀ ਆ ਸਭ ਕੁਝ।
ਹਾਂ।
ਹਾਂ, ਤਾਂ ਹੀ ਤਾਂ ਤੁਹਾਡਾ ਸੂਟ ਨਹੀਂ ਆਇਆ, ਐ ਮਿਲਿਆ ਤੁਹਾਨੂੰ।
ਤੂੰ ਟੇਕਦਾ ਨਹੀਂ, ਤੈਨੂੰ ਕਿੱਥੇ ਨੂੰ ਮਿਲਣਾ?
ਮੈਂ ਕਿਹਾ ਆਹ ਤੇਰਾ ਵਧੀਆ ਵਾ, ਆਪ ਤੂੰ ਤਿੰਨ ਤਿੰਨ ਥਰੋਂ ਵਰਤ ਲੈ ਲਿਆ ਵਾ ਤੇ ਮੈਂ ਫਿਰ ਪੁਰਾਣਾ ਹੀ ਪਾਇਆ।
ਸੂਟਾਂ ਦੀਆਂ ਤਾਂ ਭੁੱਖੀਆਂ ਹੀ ਹੁੰਦੀਆਂ ਕੁੜੀਆਂ, ਹੋਰ ਕੀ ਚਾਹੀਦਾ ਕੁੜੀ ਨੂੰ?
ਹਾਂ। ਐਡੀ ਸ਼ੈਤਾਨ ਆ, ਮੈਂ ਕਹਿੰਦਾ ਐਡੀ ਸ਼ੈਤਾਨ ਆ।
ਹੋਰ ਕੁਛ ਨਹੀਂ ਚਾਹੀਦਾ ਆਪਾਂ ਨੂੰ, ਮਾਇਆ ਮੂਇਆ ਨਹੀਂ ਚਾਹੀਦੀ, ਬਸ ਕੱਪੜੇ ਲੀੜੇ ਵਧੀਆ।
ਹਾਂ ਹਾਂ, ਤੈਨੂੰ ਮਾਇਆ ਦੀ ਕੀ ਲੋੜ ਆ? ਤੇਰਾ ਉਦਾਂ ਹੀ ਖਾਨਾ ਪੂਰਾ ਹੋ ਜਾਂਦਾ ਵਾ। ਇਹ ਤੈਨੂੰ ਮਾਇਆ ਦੀ ਕੀ ਲੋੜ ਆ? ਪੇਕਿਆਂ ਤੋਂ ਵੀ ਲੈ ਲੈਂਦੀ ਆ, ਸੱਸ ਤੋਂ ਵੀ ਲੈ ਲੈਂਦੀ ਆ, ਹੈਂ, ਬੰਦੇ ਤੋਂ ਵੀ ਲੈ ਲੈਂਦੀ ਆ।
ਮੇਰੀਆਂ ਤਾਂ ਨਨਾਣਾਂ ਵੀ ਇੰਨੀਆਂ ਚੰਗੀਆਂ ਨੇ, ਮੇਰੀਆਂ ਨਨਾਣਾਂ ਸਾਹਮਣੇ ਮਾੜਾ ਜਿਹਾ ਕੁਛ ਕਹਿੰਦੇ ਪੈ ਜਾਂਦੀਆਂ ਨਾਲ ਹੀ, ਕਿਉਂ ਕਿਹਾ ਭਾਬੀ ਨੂੰ ਹੈ।
ਤਿੰਨ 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 ਥਾਂ ਤਿੰਨ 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 ਥਾਰੇ ਮੈਂ Karva Chauth ਲੈ ਲੈਂਦੀ ਆ ਤੂੰ ਹੈਂ ਵਰਤ।
ਹਾਂ, ਨਾ ਨਾ ਨਾ, ਆਪੇ ਦੇ ਦਿੰਦੀਆਂ ਨਾ ਉਹ।
ਹਾਂ।
ਮੁੜ ਕੇ ਪ੍ਰੀਤ ਨੇ ਆਪਾਂ ਨੂੰ ਚਾਹ ਬਣਾ ਕੇ ਦਿੱਤੀ ਤੇ ਬਾਈ ਜੀ ਇਹਨਾਂ ਨੂੰ ਚੰਨ ਵੀ ਚੜ ਗਿਆ ਸੀਗਾ। ਚਾਹ ਪੀ ਕੇ ਤੇ ਬਾਈ ਜੀ ਅਰਘ ਦੇਣ ਲਈ ਆ ਗਏ ਆਪਾਂ ਛੱਤ ਤੇ। ਮੁੜ ਕੇ ਜੋ ਵੀ ਪੁਰਾਣੇ ਰਸਮ ਰਿਵਾਜ ਹੈਗੇ ਆ ਬਾਈ, ਉਸ ਹਿਸਾਬ ਨਾਲ ਆਪਾਂ ਅਰਘ ਦੇ ਕੇ ਮੈਡਮ ਨੂੰ ਪਾਣੀ ਪਿਆ ਕੇ ਤੇ ਸਮਾਪਤ ਕੀਤਾ Karva Chauth ਦਾ ਇਹਦਾ ਵਰਤ। ਮੁੜ ਕੇ ਨੀਚੇ ਆ ਕੇ ਮਾਤਾ ਜੀ ਤੋਂ ਲਿਆ ਆਸ਼ੀਰਵਾਦ।
ਕੱਪੜੇ ਲਿਆ ਤੇ ਦਿੱਤੇ ਆ, ਸੂਟ ਲਿਆਤਾ।
ਉਹ ਕੋਈ ਗੱਲ ਨਹੀਂ, ਫੇਰ ਕੀ ਆ, ਹੈਂ ਪਾਓ।
ਚੱਲ ਬਾਬਾ ਜੀ ਬਹੁਤੇ ਬਹੁਤੇ ਦਈਏ ਨਾ ਬੱਚਿਆਂ ਨੂੰ, ਬਹੁਤੇ ਬਹੁਤੇ ਦਈਏ।
ਹਾਂ।
ਤੇ ਚਲੋ ਆਹ Vlog ਕਰਦੇ ਹਾਂ ਉਰੇ ਐਂਡ। ਵੀਡੀਓ ਚੰਗੀ ਲੱਗੀ ਤਾਂ ਬਾਈ ਲਾਈਕ ਜ਼ਰੂਰ ਕਰ ਦਿਓ।